ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। Sidhu Moosewala ਨੂੰ ਗਏ ਨੂੰ 2 ਸਾਲ ਹੋ ਚੁੱਕੇ ਨੇ, ਪਰ ਹਾਲੇ ਵੀ ਜਿਹੜੇ ਉਹਨਾਂ ਦੇ ਗਾਣੇ ਰਿਕਾਰਡ ਨੇ, ਅਕਸਰ ਫੈਨਸ ਨੂੰ ਵੇਟ ਰਹਿੰਦੀ ਹੈ ਕਿ ਕਦੋਂ Sidhu Moosewala ਦੇ ਗਾਣੇ ਆਉਣ ਤੇ ਅਸੀਂ ਸ਼ੇਅਰ ਕਰੀਏ, ਅਸੀਂ ਰੀਲਾਂ ਪਾਈਏ। ਤਾਂ ਇਸ ਦੇ ਚੱਲਦਿਆਂ ਹੀ ਅਕਸਰ ਅਸੀਂ ਦੇਖਦੇ ਹਾਂ ਕਿ Sidhu ਦੇ ਮਾਤਾ ਜਾਂ ਉਹਨਾਂ ਦੇ ਪਿਤਾ ਅਕਸਰ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ, ਤਾਂ ਕੁਝ ਨਾ ਕੁਝ ਜਿਹੜੀ ਜਾਣਕਾਰੀ ਹੁੰਦੀ ਹੈ ਉਹ ਸੋਸ਼ਲ ਮੀਡੀਆ ਤੇ ਸਾਂਝੀ ਕਰਦੇ ਰਹਿੰਦੇ ਨੇ। ਤਾਂ ਹਾਲ ਹੀ ਦੇ ਵਿੱਚ Sidhu ਦੇ ਮਾਤਾ ਨੇ, ਚਰਨ ਕੌਰ ਨੇ ਇੱਕ ਪੋਸਟ ਜਿਹੜੀ ਸਾਂਝੀ ਕੀਤੀ ਹੈ। ਉਹਨਾਂ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਪੋਸਟ ਪਾਈ ਆ, ਉਸ ਦੇ ਵਿੱਚ ਜੋ ਲਿਖਿਆ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। Sidhu ਦੇ ਮਾਤਾ ਲਿਖਦੇ ਨੇ, ਮੇਰਾ ਪੁੱਤ ਬੇਸ਼ੱਕ ਜ਼ਾਲਮਾਂ ਨੇ ਖੋਹ ਲਿਆ, ਪਰ ਇਸ ਜੱਗ ਉੱਤੇ ਅਤੇ ਵਾਹਿਗੁਰੂ ਦੇ ਘਰ ਦੇ ਵਿੱਚ ਮੇਰੇ ਸ਼ੁਭ ਦੀ ਸੱਚੀ ਰੂਹ ਦੀ ਹੋਂਦ ਅੱਜ ਵੀ ਬਰਕਰਾਰ ਹੈ। ਜਿਸ ਦਿਨ ਉਸ ਸੱਚੇ ਪਾਤਸ਼ਾਹ ਨੇ ਫੈਸਲੇ ਕਰਨੇ, ਉਸ ਦਿਨ ਕੋਈ ਇਤਫਾਕ ਨਹੀਂ ਹੋਣਾ, ਜੋ ਹੋਣਾ ਸੱਚ ਤੇ ਲਕੀਰ ਹੋਣਾ। ਇਹ ਇੱਕ ਮਾਂ ਪਿਤਾ ਦੇ ਸ਼ੁਭ ਨੂੰ ਚਾਹਣ ਵਾਲਿਆਂ ਦਾ ਉਸ ਅਕਾਲ ਪੁਰਖ ਤੇ ਸੱਚਾ ਯਕੀਨ ਹੈ। ਤਾਂ ਇਹ ਜਿਹੜੀ ਪੋਸਟ ਹੈ, ਮਾਤਾ ਚਰਨ ਕੌਰ ਨੇ ਆਪਣੇ ਪੁੱਤਰ Sidhu Moosewala ਨੂੰ ਯਾਦ ਕਰਕੇ ਇੱਕ ਭਾਵੁਕ ਪੋਸਟ ਜਿਹੜੀ ਸਾਂਝੀ ਕੀਤੀ ਹੈ। ਅਕਸਰ ਆਪਾਂ ਦੇਖਦੇ ਹਾਂ ਕਿ ਜਦੋਂ ਵੀ ਕੋਈ ਗਾਣਾ ਆਉਣਾ ਹੁੰਦਾ ਹੈ ਤਾਂ ਪਹਿਲੋਂ ਹੀ ਜਿਹੜੇ ਆ ਇਹਨਾਂ ਦੇ ਮਾਤਾ ਪਿਤਾ, Sidhu Moosewala ਜਿਹੜੇ ਮਾਤਾ ਪਿਤਾ ਨੇ, ਉਹ ਪਹਿਲਾਂ ਜਿਹੜੀਆਂ ਪੋਸਟਾਂ ਪਾਉਣੀਆਂ ਸ਼ੁਰੂ ਕਰ ਦਿੰਦੇ ਨੇ। ਤਾਂ ਹਾਲ ਹੀ ਦੇ ਵਿੱਚ ਇੱਕ ਪੋਸਟ ਜਿਹੜੀ ਸਾਂਝੀ ਕੀਤੀ ਗਈ ਹੈ, Sidhu ਨੂੰ ਯਾਦ ਕੀਤਾ ਗਿਆ ਹੈ। ਤੇ ਇਸ ਤੋਂ ਇਲਾਵਾ ਵੀ ਜਿਹੜੇ ਫੈਨਸ ਨੇ ਉਹ ਥੱਲੇ ਕਮੈਂਟ ਕਰਦੇ ਨੇ, ਬੇਹੱਦ ਭਾਵੁਕ ਹੋ ਜਾਂਦੇ ਨੇ। ਤਾਂ ਇਸ ਤੋਂ ਜੇ ਪਹਿਲਾਂ ਗੱਲ ਕਰੀਏ, Sidhu ਦਾ ਇੱਕ ਗਾਣਾ ਆਇਆ ਸੀਗਾ ਜੋ ਹਾਲੀਵੁੱਡ ਤੱਕ ਗੂੰਜਿਆ। ਤਾਂ ਇਸ ਤੋਂ ਬਾਅਦ ਫੈਨਸ ਨੂੰ ਹੋਰ ਵੀ ਵੇਟ ਹੈ ਕਿ ਕਦੋਂ Sidhu ਦਾ ਕੋਈ ਰਿਕਾਰਡ ਕੀਤਾ ਹੋਇਆ ਗਾਣਾ ਜਲਦੀ ਸਕਰੀਨ ਤੇ ਦੇਖਣ ਨੂੰ ਮਿਲੇ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।